ਕੇਂਦਰ ਚ ਰਾਜ ਕਰਦੀ ਭਾਜਪਾ ਸਰਕਾਰ ਉਹ ਨਹਾਇਤ ਹੀ ਮਾੜਾ ਕਾਨੂੰਨ ਜਿਹੜਾ ਨਵਾਂ ਕਾਨੂੰਨ ਹੈ ਜਿਹੜਾ BBJ ਰਾਮਜੀ ਕਾਨੂੰਨ ਲੈ ਕੇ ਆ ਰਹੀ ਹੈ ਇਹ ਕਾਨੂੰਨ ਹੈ ਜਿਹੜਾ ਇਹ ਪ੍ਰਾਣੀ ਜੋ ਚੱਲ ਰਹੀ ਮਨਰੇਗਾ ਸਕੀਮ ਨੂੰ ਖਤਮ ਕਰਕੇ ਉਹਦੀ ਪੂਰੀ ਦੀ ਪੂਰੀ ਜਿਹੜੀ ਜੋ ਇੱਕ ਆਤਮਾ ਸੀ ਉਹਦੀ ਆਤਮਾ ਨੂੰ ਹੀ ਉਹ ਖਤਮ ਕਰਕੇ ਨਵਾਂ ਕਾਨੂੰਨ ਲਿਆ ਰਹੀ ਹੈ ਜਿਹਦੇ ਤਹਿਤ ਜਿਹੜੀ ਇਹ ਮਨਰੇਗਾ ਇਹ ਜੋ ਮਰਜ਼ੀ ਕਹਿ ਲੋ ਇਹ ਜੇ 100 ਹੱਥ ਰੱਸਾ ਸਿਰੇ ਤੇ ਗੰਡ ਮਾਰਨੀ ਹੋਵੇ ਇਹਦਾ ਜਵਾਬ ਇਹ ਆ ਕਿ ਕੇਂਦਰ ਸਰਕਾਰ ਮਨਰੇਗਾ ਸਕੀਮ ਨੂੰ ਖਤਮ ਕਰਨ ਜਾ ਰਹੀ ਹੈ ਇਹਦੇ ਨਾਲ ਲੱਖਾਂ ਹੀ ਪਰਿਵਾਰਾਂ ਦਾ ਲੱਖਾਂ ਹੀ ਪਰਿਵਾਰ ਔਰ ਜਿਹੜੇ ਕਰੋੜਾ ਪਰਿਵਾਰ ਪੂਰੇ ਭਾਰਤ ਦੇ ਉਹਨਾਂ ਦੀ ਜਿਹੜੀ ਚੁੱਲ੍ਹੇ ਦੀ ਅੱਗ ਹੈ ਇਹ ਉਹਨੂੰ ਬੁਝਾਉਣ ਦੀ ਖਾਤਰ ਕੀਤਾ ਜਾ ਰਿਹਾ ਪੂਰੀ ਇਹ ਸਾਜ਼ਿਸ਼ ਹੈ ਪਲਾਨ ਦੇ ਤਹਿਤ ਕੀਤਾ ਜਾ ਰਿਹਾ ਔਰ ਤੁਸੀਂ ਦੇਖ ਸਕਦੇ ਹੋ ਅੱਜ ਹਜ਼ਾਰਾਂ ਦੀ ਗਿਣਤੀ ਚਠੱਠ ਮਾਰਠਾਠਾ ਮਾਰਦਾ ਕੱਠ ਜੋ ਸਾਡੀਆਂ ਮਾਤਾਵਾਂ ਤੇ ਭੈਣਾਂ ਦਾ ਵੱਖ-ਵੱਖ ਪਿੰਡਾਂ ਚੋਂ ਆਪ ਮੁਹਾਰੇ ਚੱਲ ਕੇ ਅੱਜ ਉਰੇ ਖੰਨਾ ਵੇਖੇ ਪਹੁੰਚਿਆ ਹੋਇਆ ਤੁਸੀਂ ਦੇਖ ਸਕਦੇ ਹੋ ਉਰੇ ਆਸੀਂ ਕੇਂਦਰ ਸਰਕਾਰ ਦਾ ਪੁਤਲਾ ਵੀ ਫੂਕਿਆ ਵਿਰੋਧ ਵੀ ਕੀਤਾ ਸੀ ਕੱਲ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਚ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਪਣੇ ਵਿਧਾਨ ਸਭਾ ਚ ਇੱਕ ਰੈਜ਼ੋਲੂਸ਼ਨ ਲੈ ਕੇ ਆਂਦਾ ਉਹ ਰੈਜ਼ੋਲੂਸ਼ਨ ਆਸੀਂ ਪਾਰਤ ਕਰਕੇ ਵਿਰੋਧ ਦਾ ਰੈਜ਼ੋਲੂਸ਼ਨ ਅਸੀਂ ਕੇਂਦਰ ਸਰਕਾਰ ਨੂੰ ਭੇਜਿਆ ਔਰ ਭਾਰਤ ਦੇ 28 ਸੂਬਿਆਂ ਚੋਂ ਪਹਿਲਾ ਸੂਬਾ ਪੰਜਾਬ ਬਣਿਆ ਜੀਨੇ ਇਸ ਕਾਲੇ ਕਾਨੂੰਨ ਦੇ ਖਿਲਾਫ ਡਟ ਕੇ ਆਵਾਜ਼ ਉਠਾਈ ਹੈ ਪੰਜਾਬ ਹਮੇਸ਼ਾ ਆਪਣੇ ਵੱਡੇ ਪੁੱਤ ਹੋਣ ਦੇ ਨਾਤੇ ਸਬੂਤ ਦਿੰਦਾ ਰਿਹਾ ਹੈ ਦੇਸ਼ ਦੀ ਆਜ਼ਾਦੀ ਚ ਵੀ ਸਾਡਾ ਹੱਕ ਹੱਕ ਸਭ ਤੋਂ ਵੱਡਾ ਸੀਗਾ ਤੇ ਅੱਜ ਅੱਜ ਜੇ ਕਾਲੇ ਕਾਨੂੰਨ ਚਾਹੇ ਕਿਸਾਨੀ ਕਾਨੂੰਨ ਆਏ ਹੁਣ ਉਹ ਵੀ ਅਸੀਂ ਡਟ ਕੇ ਲੜਾਈ ਲੜੀ ਹੈ ਹੁਣ ਇਹ ਜਿਹੜਾ ਮਰੇਕਾ ਨੂੰ ਬਦਲ ਕੇ ਨਮਾ ਕਾਲਾ ਕਾਨੂੰਨ ਲੈ ਕੇ ਆ ਰਹੇ ਆ ਅਸੀਂ ਇਹਦੀ ਵੀ ਲੜਾਈ ਲੜਾਂਗੇ ਸ਼ੁਰੂਆਤ ਹੋ ਚੁੱਕੀ ਆ ਸਾਨੂੰ ਇਸ ਦੇ ਬਦਲੇ ਚ ਇੱਕ ਵਾਰ ਦੋ ਵਾਰ 20 ਵਾਰ 100 ਵਾਰ ਇਕੱਠ ਕਰਨਾ ਪਵੇ ਔਰ ਇਕੱਠ ਕਰਕੇ ਸਾਨੂੰ ਚਾਹੇ ਦਿੱਲੀ ਤੱਕ ਕੂਚ ਕਰਨਾ ਪਵੇ ਅਸੀਂ ਆਪਣੀਆਂ ਮਾਤਾਵਾਂ ਨੂੰ ਭੈਣਾਂ ਨੂੰ ਨਾਲ ਲੈ ਕੇ ਉੱਥੇ ਤੱਕ ਜਾਵਾਂਗੇ ਕਿਉਂਕਿ ਇਹਦੇ ਨਾਲ ਜਿੱਥੇ ਆਮ ਗਰੀਬ ਵਰਗ ਸਾਰੀਆਂ ਹੀ ਕੈਟਾਗਰੀਆਂ ਦੇ ਜੁੜੇ ਹੋਏ ਨੇ ਵਿਸ਼ੇਸ਼ ਤੌਰ ਤੇ ਇਹਦੇ ਤੇ ਜ਼ਿਆਦਾਤਰ ਸਾਡੀ ਐਸਸੀ ਕੈਟਾਗਰੀ ਬਹੁਤ ਪ੍ਰਭਾਵਿਤ ਹੁੰਦੀ ਹੈ ਕਿਉਂਕਿ ਜ਼ਿਆਦਾਤਰ ਜਿਹੜੀ ਕਿ ਜੋਬ ਕਾਰਡਸ ਵੀ ਜਿਹੜੇ ਬਣੇ ਹੋਏ ਨੇ ਉਹ ਸਾਡੇ ਮਤਲਬ ਕਿ ਸਮਝ ਸਕਦੇ ਹੋ ਕਿ 90% ਤੋਂ ਉੱਤੇ ਜੋਬ ਕਾਰਡ ਸਾਡੀਆਂ ਮਾਵਾਂ ਤੇ ਭੈਣਾਂ ਦੇ ਬਣੇ ਹੋਏ ਨੇ 70 70 ਸਾਲ ਦੀਆਂ ਉਮਰ ਦੀਆਂ ਸਾਡੀਆਂ ਮਾਵਾਂ ਕਿੱਥੇ ਜਾਣਗੀਆਂ ਬਹੁਤ ਵੱਡੀ ਗੱਲ ਹੈ ਸੋ ਇਸ ਕਰਕੇ ਅਸੀਂ ਡਟ ਕੇ ਵਿਰੋਧ ਕਰ ਰਹੇ ਹਾਂ ਸਾਡਾ ਵਿਰੋਧ ਕਰਨਾ ਫਰਜ਼ ਬਣਦਾ ਸਾਨੂੰ ਕੋਈ ਰੋਕ ਨਹੀਂ ਸਕਦਾ ਸਾਡਾ ਡੈਮੋਕ੍ਰੈਟਿਕ ਰਾਈਟ ਤਾਂ ਸਾਡਾ ਜਮਹੂਰੀ ਅੱਕ ਹੈ ਅਸੀਂ ਸ਼ਾਂਤਮਈ ਤਰੀਕੇ ਨਾਲ ਵਿਰੋਧ ਕਰ ਰਹੇ ਹਾਂ ਔਰ ਅਸੀਂ ਆਪਣੇ ਹੱਕਾਂ ਦੀ ਆਵਾਜ਼ ਚੱਕਣ ਦੇ ਲਈ ਸਾਨੂੰ ਕਿਤੇ ਵੀ ਜਾਣਾ ਪਵੇ ਅਸੀਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਜੀ ਦੀ ਯੋਗ ਅਗਵਾਈ ਚ ਸੜਕਾਂ ਤੇ ਕੂਚ ਵੀ ਕਰਾਂਗੇ ਧਰਨੇ ਪ੍ਰਦਰਸ਼ਨ ਵੀ ਕਰਾਂਗੇ ਪਰ ਇਹ ਜਿਹੜਾ ਕਾਲਾ ਕਾਨੂੰਨ ਮਨਰੇਗਾ ਨੂੰ ਬਦਲ ਕੇ ਨਵਾਂ ਲਿਆਇਆ ਜਾ ਰਿਹਾ ਹੈ ਇਹਨੂੰ ਅਸੀਂ ਵਾਪਸ ਕਰਾ ਕੇ ਛੱਡਾਂਗੇ ਇਨਕਲਾਬ ਜਿੰਦਾਬਾਦ ਪਗਤ ਸਿੰਘ ਤੁਹਾਡੀ ਸੋਚ ਤੇ ਪਹਿਰਾ ਰੱਖਾਂਗੇ ਲੋਕ ਤੇ ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਰੱਖਾਂਗੇ ਲੋਕ ਤੇ ਬਹੁਤ ਬਹੁਤ ਧੰਨਵਾਦ ਜੀ ਮੈਂ ਗੁਪੀਜੀ ਵੀ ਆਮ ਆਦਮੀ ਪਾਰਟੀ ਐਸ ਸੀ ਵਿੰਗ ਦਾ ਪ੍ਰਧਾਨ ਆ ਅੱਜ ਜੋ ਖੰਨਾ ਚ ਸਾਡੀਆਂ ਪੈਣਾ ਨੇ ਬਹੁਤ ਗਿੰਤੀ ਚ ਕਰਤਕਤਾ ਆਈ ਜਾਂ ਦੇਖੀ ਸਾਡੀਆਂ ਪੈਣਾ ਇਸੇ ਵਿਰੋਧ ਚ ਆਈਆਂ ਨੇ ਜਿਹੜਾ ਕਾਲਾ ਕਾਨੂੰਨ ਮੋਦੀ ਸਰਕਾਰ ਬਣਾਉਣ ਜਾ ਰਹੀ ਹੈ ਤੇ ਬਹੁਤ ਵੱਡਾ ਸੰਘਰਸ਼ ਅੱਜ ਕੰਨ ਨਾਲ ਹਲਕੇ ਤੋਂ ਸ਼ੁਰੂ ਕੀਤਾ ਏ ਜਦੋਂ ਸਰਕਾਰਾਂ ਬਣਦੀਆਂ ਨੇ ਚਾ ਮੋਦੀ ਦੀ ਸਰਕਾਰਾਂ ਦੇ 12 ਸਾਲ ਦੇ ਕਰੀਬ ਰਾਜ ਕਰਦੀ ਆ ਪੂਰੇ ਭਾਰਤ ਵਿੱਚ ਹਮੇਸ਼ਾ ਹੀ ਚਾਹੇ ਯੂਨੀਵਰਸਿਟੀ ਇੰਟਰਫੇਸ ਦੀ ਗੱਲ ਕਰੀਏ ਚਾਹੇ ਕਿਸਾਨਾਂ ਨੂੰ ਤੰਗ ਕਰਨ ਦੀ ਗੱਲ ਕਰੀਏ ਅੱਜ ਜਿਹੜੇ ਮਨਰੇਗਾ ਦੀਆਂ ਸਾਡੀਆਂ ਕੱਟੋ-ਕੱਟ ਬਹੁਤ ਦੇਰ ਤੋਂ ਇਹ ਸਕੀਮਾਂ ਚੱਲਦੀ ਹੈ ਇਹ ਸਾਡੀਆਂ ਜਿਹੜੀਆਂ ਭੈਣਾਂ ਨੇ ਕੱਟੋ-ਕੱਟ ਪੂਰੇ ਪੰਜਾਬ ਚ 8 ਤੇ 9 ਲੱਖ ਸਾਡੀਆਂ ਭੈਣਾਂ ਹੈ ਜਿਹੜੀਆਂ ਨਰੇਗਾ ਦੇ ਸਿਰਫ ਚਲਾ ਕੇ ਮਿਹਨਤ ਕਰਕੇ ਆਪ ਦਾ ਪਰਿਵਾਰ ਪਾਲਦਿਆਂ ਨੇ ਰੋਜੀ ਰੋਟੀ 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 ਕਮਾ ਰੀਆਂ ਨੇ ਉਹਨਾਂ ਤੇ ਅੱਜ ਜੋ ਸੈਂਟਰ ਸਰਕਾਰ ਨਿਤ ਨਵੇਂ ਕਾਨੂੰਨ ਬਣਾਈ ਜਾ ਰਹੀ ਹੈ ਤੇ ਇਹਨਾਂ ਦਾ ਜਿਹੜਾ ਕੰਮ ਜਿਹੜਾ ਕੰਮ ਘਟਾਉਣ ਜਾ ਰਹੀ ਹੈ ਤੇ ਅਸੀਂ ਉਹਦੇ ਵਿਰੋਧ 'ਚ ਹੈ ਜਿਹੜਾ ਨਵਾਂ ਕਾਨੂੰਨ ਜਿਹੜਾ ਬਣਾਉਣ ਜਾ ਰਹੀ ਹੈ ਉਹਦੇ ਵੀ ਇੰਗੇਜਡ ਹੈ ਅਸੀਂ ਰੱਜ ਕੇ ਵਿਰੋਧ ਕਰਾਂਗੇ ਅੱਜ ਜਿਵੇਂ ਸਾਡੀਆਂ ਭੈਣਾਂ ਬਹੁਤ ਤਰਸ ਚਤੇ ਆਈਆਂ ਨੇ ਤੇ ਅਸੀਂ ਸਾਨੂੰ ਜਿੱਥੇ ਵੀ ਜਾਣਾ ਪਵੇ ਅਸੀਂ ਮੋਦੀ ਸਰਕਾਰ ਦੇ ਖਿਲਾਫ ਹਾਂ ਅਸੀਂ ਆਪਣੇ ਹੱਕਾਂ ਲਈ ਹਮੇਸ਼ਾ ਲੜਦੇ ਹਾਂ ਤੇ ਲੜਦੇ ਰਹਿਾਂਗੇ